ਲਓ ਜੀ, ਤਰਨਤਾਰਨ ਦੀ ਜਿਮਨੀ ਚੋਣ ਦੇ ਵਿੱਚ ਚੋਣ ਕਮਿਸ਼ਨ ਨੇ ਇੱਕ ਵੱਡਾ ਐਕਸ਼ਨ ਲਿਆ ਤੇ ਆਮ ਆਦਮੀ ਪਾਰਟੀ ਨੂੰ ਇੱਕ ਬਹੁਤ ਵੱਡਾ ਝਟਕਾ ਲੱਗਿਆ, ਕਿਉਂਕਿ ਚੋਣ ਕਮਿਸ਼ਨ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਦੁਆਰਾ ਲਾਏ ਗਏ ਤਿੰਨ ਵੱਡੇ ਅਫਸਰਾਂ ਦੇ ਤਬਾਦਲੇ ਕਰ ਦਿੱਤੇ ਨੇ। ਤਿੰਨੇ ਪੁਲਿਸ ਅਫਸਰ ਨੇ ਔਰ ਤਬਾਦਲੇ ਸ਼ਿਕਾਇਤ ਕਰਨ ਕਰਕੇ ਕੀਤੇ ਗਏ ਨੇ। ਸ਼ਿਕਾਇਤ ਕਿਹਨੇ ਕੀਤੀ ਹੈ, ਸ਼ਿਕਾਇਤ ਕਿਉਂ ਕੀਤੀ ਹੈ, ਇਹ ਤਬਾਦਲੇ ਕਿਉਂ ਕੀਤੇ ਨੇ, ਪੂਰੀ ਜਾਣਕਾਰੀ ਤੁਹਾਨੂੰ ਦਿੰਨੇ ਆ। ਤੁਸੀਂ ਵੀ ਆਪਣਾ ਕੀਮਤੀ ਵਿਚਾਰ ਤੇ ਕਮੈਂਟ ਲਿਖਿਓ। ਬੇਨਤੀ ਹੈ, ਜੇਕਰ ਅਜੇ ਤੱਕ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਨਹੀਂ ਕੀਤਾ, ਕਿਰਪਾ ਕਰਕੇ ਜਰੂਰ ਕਰ ਲਓ। ਹੁਣ ਤਰਨਤਾਰਨ ਦੇ ਵਿੱਚ ਐਕਸ਼ਨ ਹੋਇਆ। ਚੋਣ ਕਮਿਸ਼ਨ ਨੇ ਆਮ ਆਦਮੀ ਪਾਰਟੀ ਭਗਵੰਤ ਮਾਨ ਸਰਕਾਰ ਦੇ ਲਾਏ ਤਿੰਨ ਅਫਸਰ ਬਦਲੇ, 2 DSP ਤੇ 1 SHO, ਤੇ ਇਹਨਾਂ ਦਾ ਤਬਾਦਲਾ ਅਕਾਲੀ ਦਲ ਦੀ ਕੀਤੀ ਸ਼ਿਕਾਇਤ ਤੋਂ ਬਾਅਦ ਕੀਤਾ ਗਿਆ। ਅਕਾਲੀ ਦਲ ਨੇ ਲਿਖਤੀ ਤੌਰ ਤੇ ਚੋਣ ਕਮਿਸ਼ਨ ਨੂੰ ਇਹ ਸ਼ਿਕਾਇਤ ਕੀਤੀ ਸੀ ਵੀ ਇੱਥੇ ਕੁਝ ਅਫਸਰ ਨੇ ਜਿਹੜੇ ਉਹ ਸਰਕਾਰ ਦੇ ਇਸ਼ਾਰੇ ਤੇ ਪੱਖਪਾਤ ਕਰ ਰਹੇ ਨੇ ਔਰ ਚੋਣਾਂ ਦੇ ਵਿੱਚ ਜਿਹੜਾ ਉਮੀਦਵਾਰ ਹੈ ਆਮ ਆਦਮੀ ਪਾਰਟੀ ਦਾ, ਉਹਨੂੰ ਫਾਇਦਾ ਦਵਾਇਆ ਜਾ ਰਿਹਾ। ਤਾਂ ਫਿਰ ਚੋਣ ਕਮਿਸ਼ਨ ਨੇ ਐਕਸ਼ਨ ਕਰਕੇ ਇੱਕ ਜਿਹੜੇ DSP ਡੀ ਹੈ, ਜਿਨ੍ਹਾਂ ਦਾ ਨਾਮ ਸੁਖਬੀਰ ਸਿੰਘ ਹੈ, ਉਹਨਾਂ ਦੀ ਬਦਲੀ ਕੀਤੀ ਹੈ ਔਰ ਇੱਕ DSP ਡਿਵੀਜ਼ਨ ਜਿਹੜਾ ਹੈ, ਉਹਨਾਂ ਦੀ ਬਦਲੀ ਵੀ ਕੀਤੀ ਹੈ ਤੇ ਇੱਕ ਜਿਹੜਾ ਝਬਾਲ ਦਾ SHO Gurdeep Singh ਹੈ, ਉਹਦੀ ਵੀ ਬਦਲੀ ਚੋਣ ਕਮਿਸ਼ਨ ਨੇ ਕਰ ਦਿੱਤੀ ਹੈ। ਔਰ ਇਹ ਤਿੰਨੇ ਜਿਹੜੇ ਅਫਸਰ ਨੇ, ਇਹ ਲੰਬੇ ਟਾਈਮ ਤੋਂ ਇਸ ਏਰੀਏ ਦੇ ਵਿੱਚ ਜੌਬ ਕਰਦੇ ਨੇ। ਪਹਿਲਾਂ ਇਹ ਜਿਹੜੇ DSP ਨੇ, ਇਹ SHO ਦੇ ਅਹੁਦਿਆਂ ਤੇ ਲੰਬੇ ਟਾਈਮ ਤੋਂ ਇਸ ਇਲਾਕੇ ਦੇ ਵਿੱਚ ਰਹੇ ਨੇ ਤੇ ਆਮ ਆਦਮੀ ਪਾਰਟੀ ਦਾ ਜਿਹੜਾ ਇਸ ਟਾਈਮ ਉਮੀਦਵਾਰ ਖੜਾ ਕੀਤਾ ਹੈ, ਜਿਹੜਾ ਕਿ ਅਕਾਲੀਆਂ ਦੇ ਵਿੱਚੋਂ ਲਿਆ ਗਿਆ, ਹਰਮੀਤ ਸਿੰਘ ਸੰਧੂ, ਪਹਿਲਾਂ ਉਹ ਅਕਾਲੀਆਂ ਵੱਲੋਂ ਚੋਣ ਲੜਦਾ ਰਿਹਾ, ਹੁਣ ਉਹ ਆਮ ਆਦਮੀ ਪਾਰਟੀ ਵੱਲੋਂ ਚੋਣ ਲੜ ਰਿਹਾ ਤੇ ਮੰਨਿਆ ਜਾ ਰਿਹਾ ਕਿ ਆਮ ਆਦਮੀ ਪਾਰਟੀ ਦਾ ਇਹ ਉਮੀਦਵਾਰ, ਇਹਦੀ ਪਹਿਲਾਂ ਤੋਂ ਇਹਨਾਂ ਅਫਸਰਾਂ ਦੇ ਨਾਲ ਸਾਂਝ ਹੋ ਸਕਦੀ ਹੈ ਤੇ ਇਸ ਕਰਕੇ ਉਹ ਇਹਦੀ ਮਦਦ ਕਰਦੇ ਹੋ ਸਕਦੇ ਨੇ। ਅਕਾਲੀ ਦਲ ਦੇ ਜਿਹੜੇ ਐਡਵੋਕੇਟ ਨੇ, ਅਰਸ਼ਦੀਪ ਕਲੇਰ, ਸੀਨੀਅਰ ਨੇਤਾ ਨੇ, ਉਹਨਾਂ ਨੇ ਇਹ ਗੱਲ ਚੈਨਲਾਂ ਦੇ ਉੱਪਰ ਬੋਲੀ ਹੈ। ਸਿੱਧੇ ਰੂਪ 'ਚ ਉਹਨਾਂ ਨੇ ਕਿਹਾ ਕਿ ਇਹ ਅਫਸਰ ਮਦਦ ਕਰ ਰਹੇ ਸੀ ਤੇ ਉਹਨਾਂ ਦੀ ਮਦਦ ਲਈ ਜਾ ਰਹੀ ਸੀ। ਮਾਮਲਾ ਉਦੋਂ ਭਖਿਆ ਜਦੋਂ ਅਕਾਲੀ ਦਲ ਵੱਲੋਂ ਜਿਹੜੀ ਉਮੀਦਵਾਰ ਖੜੀ ਕੀਤੀ ਹੈ, ਉਹਦੀ ਧੀ ਦੇ ਉੱਪਰ ਪਿਛਲੇ ਦਿਨੀ ਇੱਕ ਪਰਚਾ ਕਰਨ ਦਾ ਮਾਮਲਾ ਉੱਠਿਆ, ਤਾਂ ਉਸ ਤੋਂ ਬਾਅਦ ਅਕਾਲੀ ਦਲ ਨੇ ਪੂਰੇ ਜ਼ੋਰ ਦੇ ਨਾਲ ਇਸ ਮਸਲੇ ਨੂੰ ਉਠਾਇਆ ਹੈ ਕਿ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹ ਸਰਕਾਰੀ ਮਸ਼ੀਨਰੀ ਨੂੰ, ਅਫਸਰਸ਼ਾਹੀ ਨੂੰ ਆਪਣੇ ਪੱਖ ਦੇ ਵਿੱਚ ਵਰਤ ਰਹੀ ਹੈ।
ਪਰ ਦੂਜੇ ਪਾਸੇ ਜਿਹੜੀ ਚਰਚਾ ਉਹ ਇਹ ਵੀ ਆ ਰਹੀ ਹੈ ਕਿ ਆਮ ਆਦਮੀ ਪਾਰਟੀ ਨੂੰ ਇਸ ਵਕਤ ਉੱਥੇ ਬਹੁਤ ਡਰ ਸਤਾ ਰਿਹਾ। ਇਹ ਵੀ ਗੱਲ ਵੱਡੇ ਪੱਧਰ ਤੇ ਹੈ, ਆਮ ਆਦਮੀ ਪਾਰਟੀ ਦੇ ਆਪਣੇ ਹੀ ਕੁਝ ਆਗੂਆਂ ਨੇ ਉੱਥੇ ਬਗਾਵਤ ਕਰ ਦਿੱਤੀ ਹੋਈ ਹੈ। ਆਮ ਆਦਮੀ ਪਾਰਟੀ ਦਾ ਇੱਕ ਆਗੂ ਆਜ਼ਾਦ ਤੌਰ ਤੇ ਉੱਥੇ ਚੋਣ ਇਸ ਕਰਕੇ ਲੜ ਰਿਹਾ ਹੈ ਕਿਉਂਕਿ ਆਮ ਆਦਮੀ ਪਾਰਟੀ ਨੇ ਤਾਂ ਆਪਣਾ ਉਮੀਦਵਾਰ ਅਕਾਲੀ ਦਲ ਚੋਂ ਲੈ ਲਿਆ। ਅਕਾਲੀ ਦਲ ਦਾ ਹਰਮੀਤ ਸਿੰਘ ਸੰਧੂ ਹੁੰਦਾ ਸੀ, ਉਹਨਾਂ ਨੂੰ ਆਪਣੇ ਚ ਮਿਲਾ ਲਿਆ, ਉਹਨਾਂ ਨੂੰ ਖੜਾ ਕਰਤਾ ਉਮੀਦਵਾਰ। ਤੇ ਜਿਹੜੇ ਆਮ ਆਦਮੀ ਪਾਰਟੀ 'ਚ ਲੰਬੇ ਟਾਈਮ ਤੋਂ ਕੰਮ ਕਰ ਰਹੇ ਨੇ, ਉਹਨਾਂ ਨੂੰ ਇਸ ਗੱਲ ਦਾ ਦੁੱਖ ਹੈ ਕਿ ਇਹ ਕੀ ਹੈ, ਫਿਰ ਸਾਡੇ ਇੰਨਾ ਟਾਈਮ ਤੋਂ ਮਿਹਨਤ ਕਰਨ ਦਾ ਕੀ ਫਾਇਦਾ ਜੇ ਟਿਕਟਾਂ ਦੂਜੀਆਂ ਪਾਰਟੀਆਂ ਚੋਂ ਪ੍ਰਭਾਵਸ਼ਾਲੀ ਤੇ ਅਮੀਰ ਬੰਦੇ ਲੈ ਕੇ ਉਹਨਾਂ ਨੂੰ ਦੇ ਦੇਣੀਆਂ ਨੇ। ਪਰ ਆਮ ਆਦਮੀ ਪਾਰਟੀ ਦੀ ਇਹਦੇ ਤੇ ਵਿਆਖਿਆ ਇਹ ਆ ਕਿ ਵੇਖੋ ਜੀ, ਸਾਡੀ ਪਾਰਟੀ ਹੈ, ਸਾਡੀ ਮਰਜ਼ੀ ਹੈ, ਅਸੀਂ ਵੇਖਣਾ ਕਿੱਥੇ ਕੀ ਕਰਨਾ। ਆਮ ਆਦਮੀ ਪਾਰਟੀ ਪਹਿਲਾਂ ਵੀ ਕਈ ਜਿਮਣੀ ਚੋਣਾਂ ਦੇ ਵਿੱਚ ਇੰਜ ਕਰ ਚੁੱਕੀ ਹੈ ਕਿ ਦੂਜੀਆਂ ਪਾਰਟੀਆਂ ਤੋਂ ਬੰਦੇ ਲੈ ਕੇ ਉਹਨਾਂ ਨੂੰ ਟਿਕਟ ਦਿੱਤੀ ਗਈ ਤੇ ਆਮ ਆਦਮੀ ਪਾਰਟੀ ਦੇ ਆਪਣੇ ਜਿਹੜੇ ਲੋਕਲ ਲੀਡਰ ਸੀ ਉਹ ਨਾਰਾਜ਼ ਹੋ ਗਏ। ਬਰਨਾਲੇ ਦੇ ਵਿੱਚ ਜਦੋਂ ਜਿਮਣੀ ਚੋਣ ਹੋਈ ਹੈ ਤਾਂ ਉੱਥੇ ਗੁਰਦੀਪ ਸਿੰਘ ਬਾਠ ਨੇ, ਜਿਹੜਾ ਕਿ ਆਮ ਆਦਮੀ ਪਾਰਟੀ ਦਾ ਜ਼ਿਲ੍ਹਾ ਪ੍ਰਧਾਨ ਸੀ, ਉਹਨੇ ਆਜ਼ਾਦ ਚੋਣ ਲੜੀ ਪਾਰਟੀ ਦੇ ਖਿਲਾਫ, ਇਸੇ ਕਰਕੇ ਵੀ ਤੁਸੀਂ ਦੂਜੀ ਪਾਰਟੀ ਦੇ ਬੰਦੇ ਨੂੰ ਉਮੀਦਵਾਰ ਕਿਉਂ ਖੜਾ ਕੀਤਾ। ਤਾਂ ਉੱਥੇ ਫਿਰ ਆਮ ਆਦਮੀ ਪਾਰਟੀ ਦੀ ਹਾਰ ਵੀ ਹੋ ਗਈ, ਕਿਉਂਕਿ ਜਿੰਨੀਆਂ ਕੁ ਨਾਲ ਜਿੱਤ ਹਾਰ ਹੋਈ ਹੈ ਓਨੀਆਂ ਉਹ ਆਜ਼ਾਦ ਉਮੀਦਵਾਰ ਲੈ ਗਿਆ ਸੀ। ਹੁਣ ਆਮ ਆਦਮੀ ਪਾਰਟੀ ਨੇ ਜਦੋਂ ਤਰਨਤਾਰਨ ਦੀ ਜਿਮਣੀ ਚੋਣ ਦੇ ਵਿੱਚ ਇੰਜ ਕੀਤਾ ਤਾਂ ਉੱਥੇ ਅੰਦਰੂਨੀ ਵਿਰੋਧ ਵੀ ਹੈ ਤੇ ਦੂਜੀਆਂ ਪਾਰਟੀਆਂ ਵੀ, ਤਾਂ ਉੱਥੇ ਸਥਿਤੀ ਆਮ ਆਦਮੀ ਪਾਰਟੀ ਦੀ ਬੜੀ ਫਸਵੀਂ ਬਣ ਗਈ ਹੈ। ਇੱਕ ਅੰਦਾਜ਼ੇ ਦੇ ਮੁਤਾਬਕ ਆਮ ਆਦਮੀ ਪਾਰਟੀ ਦੀ ਜਿੱਤ ਉੱਥੇ ਬਹੁਤ ਮੁਸ਼ਕਲ ਹੋਈ ਪਈ ਆ। ਆਮ ਆਦਮੀ ਪਾਰਟੀ ਵੀ ਪੂਰਾ ਜ਼ੋਰ ਲਾ ਰਹੀ ਹੈ, ਪੱਬਾਂ ਭਾਰ ਹੋ ਰਹੀ ਹੈ। ਉੱਥੇ ਕਾਂਗਰਸ ਵੀ ਆਪਣਾ ਜ਼ੋਰ ਲਾ ਰਹੀ ਹੈ, ਅਕਾਲੀ ਦਲ ਵੀ ਲਾ ਰਿਹਾ, ਬੀਜੇਪੀ ਨੇ ਵੀ ਆਪਣਾ ਵੱਖਰਾ ਉਮੀਦਵਾਰ ਖੜਾ ਕੀਤਾ ਤੇ ਇੱਕ ਮਨਦੀਪ ਸਿੰਘ ਜਿਹੜਾ ਕਿ ਵਾਰਸ ਪੰਜਾਬ ਦੇ ਜਥੇਬੰਦੀ ਜਿਹੜੀ ਅੰਮ੍ਰਿਤਪਾਲ ਸਿੰਘ ਹੋਰਾਂ ਦੀ ਜਥੇਬੰਦੀ ਹੈ ਉਹਦੇ ਵੱਲੋਂ ਵੀ ਖੜਾ ਕੀਤਾ ਗਿਆ। ਤਾਂ ਉੱਥੇ ਇਹ ਪੰਜ ਕੋਣਾ ਮੁਕਾਬਲਾ ਬਣ ਗਿਆ ਭਾਈ। ਉਹਦੇ ਵਿੱਚ ਇਸ ਵਾਰ ਦੱਸਿਆ ਜਾ ਰਿਹਾ ਹੈ ਕਿ ਅਕਾਲੀ ਦਲ ਦੀ ਪੋਜੀਸ਼ਨ ਪਹਿਲਾਂ ਨਾਲੋਂ ਕਾਫੀ ਅੱਛੀ ਨਜ਼ਰ ਆ ਰਹੀ ਹੈ ਔਰ ਅਕਾਲੀ ਦਲ ਨੂੰ ਜੋ ਉੱਥੋਂ ਨਿਕਲ ਕੇ ਜਾਣਕਾਰੀਆਂ ਸਾਹਮਣੇ ਆ ਰਹੀਆਂ ਨੇ, ਲੋਕਾਂ ਦੀ ਕਾਫੀ ਸਪੋਰਟ ਮਿਲ ਰਹੀ ਹੈ। ਹੁਣ ਵੇਖਣਾ ਇਹ ਆ ਵੀ ਨਤੀਜੇ 'ਚ ਕੀ ਬਣਦਾ। ਪਰ ਆਮ ਆਦਮੀ ਪਾਰਟੀ ਦੇ ਲਗਾਏ ਹੋਏ ਜਿਹੜੇ ਤਿੰਨ ਅਫਸਰ ਸੀਗੇ ਆਮ ਆਦਮੀ ਪਾਰਟੀ ਸਰਕਾਰ ਦੇ, ਉਹ ਚੋਣ ਕਮਿਸ਼ਨ ਨੇ ਬਦਲ ਦਿੱਤੇ ਨੇ ਤੇ ਹੁਣ ਆਮ ਆਦਮੀ ਪਾਰਟੀ ਦੇ ਉੱਪਰ ਇਹ ਸਵਾਲ ਵੀ ਉੱਠੇ ਨੇ ਕਿ ਕੀ ਚੋਣ ਕਮਿਸ਼ਨ ਨੂੰ ਇਹ ਲੱਗਦਾ ਕਿ ਆਮ ਆਦਮੀ ਪਾਰਟੀ ਵਾਕਿਆ ਹੀ ਅਫਸਰਸ਼ਾਹੀ ਦਾ ਇਸਤੇਮਾਲ ਕਰ ਰਹੀ ਹੈ।
ਅਗਲੀ ਵੱਡੀ ਖਬਰ ਇਹ ਹੈ, ਆਮ ਆਦਮੀ ਪਾਰਟੀ ਨੇ ਅੱਜ ਪ੍ਰੈਸ ਕਾਨਫਰੰਸ ਕੀਤੀ ਹੈ। ਆਮ ਆਦਮੀ ਪਾਰਟੀ ਦੇ ਜਿਹੜੇ ਵਰਕਿੰਗ ਪ੍ਰਧਾਨ ਹੈ ਸ਼ੈਰੀ ਕਲਸੀ ਤੇ ਹਰਦੀਪ ਮੁੰਡੀਆਂ ਤੇ ਜਿਹੜੇ ਲਾਡੀ ਢੌਸ ਐਮਐਲਏ ਤੇ ਜਿਹੜੇ ਮੰਤਰੀ ਨੇ ਟਰਾਂਸਪੋਰਟ ਮੰਤਰੀ ਲਾਲਜੀਤ ਭੁੱਲਰ, ਉਹਨਾਂ ਸਾਰਿਆਂ ਨੇ ਇੱਕ ਮੀਡੀਆ ਸੱਦ ਕੇ ਪ੍ਰੈਸ ਕਾਨਫਰੰਸ ਕੀਤੀ, ਜਿਹਦੇ ਵਿੱਚ ਉਹਨਾਂ ਨੇ ਅਕਾਲੀ ਦਲ ਦੇ ਵਿੱਚੋਂ ਦਾਅਵਾ ਕੀਤਾ ਕਿ ਕਈ ਸਾਰੇ ਨੌਜਵਾਨ ਆ ਕੇ ਸਾਡੇ ਨਾਲ ਮਿਲੇ ਨੇ। ਆਮ ਆਦਮੀ ਪਾਰਟੀ ਨੇ ਉਹ ਪਿੱਛੇ ਖੜਾਏ ਹੋਏ ਆ ਕਾਫੀ ਸਾਰੇ ਨੌਜਵਾਨ, ਜਿਨ੍ਹਾਂ ਦੇ ਗਲਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਝਾੜੂ ਵਾਲੇ ਪੱਟੇ ਪਾਏ ਗਏ ਔਰ ਉਹ ਪ੍ਰੈਸ ਕਾਨਫਰੰਸ ਦੇ ਵਿੱਚ ਬੋਲ ਰਹੇ ਨੇ ਕਿ ਇਹ ਸਾਰੇ ਅਕਾਲੀ ਦਲ ਚੋਂ ਆਏ ਨੇ ਤੇ ਅਕਾਲੀ ਦਲ ਤੋਂ ਨਿਰਾਸ਼ ਹੋ ਕੇ ਆਏ ਨੇ। ਪਰ ਇੱਕ ਬੜਾ ਵੱਡਾ ਸਵਾਲ ਇੱਥੇ ਉੱਠਦਾ ਹੈ, ਆਮ ਆਦਮੀ ਪਾਰਟੀ ਜਿਨ੍ਹਾਂ ਦੀ ਸਰਕਾਰ ਹੈ ਉਹਨਾਂ ਨੂੰ ਕੀ ਪੰਜ ਪੰਜ ਬੰਦਿਆਂ ਨੂੰ ਹੁਣ ਪੰਜ ਸੱਤ ਬੰਦਿਆਂ ਨੂੰ ਪਾਰਟੀ 'ਚ ਸ਼ਾਮਲ ਕਰਾਉਣ ਲਈ, ਉਹ ਵੀ ਆਮ ਛੋਟੀ ਉਮਰ ਦੇ ਮੁੰਡਿਆਂ ਨੂੰ ਪੰਜ ਸੱਤ ਨੂੰ ਸ਼ਾਮਲ ਕਰਾਉਣ ਲਈ ਪੰਜ ਸੱਤ ਵੱਡੇ ਆਗੂਆਂ ਨੂੰ ਪ੍ਰੈਸ ਕਾਨਫਰੰਸ ਕਰਨੀ ਪੈਂਦੀ ਹੈ? ਇਹ ਕੀ ਦਿਨ ਹੈ ਆਮ ਆਦਮੀ ਪਾਰਟੀ ਦੇ? ਇੱਕ ਇੱਥੇ ਵੱਡਾ ਸਵਾਲ ਪਿਆਰਿਓ ਇਹ ਹੈ, ਆਮ ਆਦਮੀ ਪਾਰਟੀ ਇੱਕ ਤਾਂ ਚੋਣਾਂ ਲੜ ਰਹੀ ਹੈ ਤਰਨਤਾਰਨ ਤੇ ਇੱਕ ਲੜ ਰਹੀ ਹੈ ਬਿਹਾਰ। ਤਰਨਤਾਰਨ ਦੀਆਂ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਜਿਹੜੇ ਐਲਾਨ ਨਾ ਕਰ ਰਹੀ ਹੈ, ਨਾ ਕਰ ਸਕਦੀ ਹੈ ਕਿਉਂਕਿ ਇੱਥੇ ਆਪਦੀ ਸਰਕਾਰ ਹੈ, ਉਦੋਂ ਹਜ਼ਾਰ ਦਰਜੇ ਵੱਡੇ ਐਲਾਨ ਬਿਹਾਰ 'ਚ ਆਮ ਆਦਮੀ ਪਾਰਟੀ ਕਰ ਰਹੀ ਹੈ। ਖਬਰਾਂ ਦੇ ਮੁਤਾਬਕ ਆਮ ਆਦਮੀ ਪਾਰਟੀ ਬਿਹਾਰ ਦੇ ਵਿੱਚ ਕਹਿ ਰਹੀ ਹੈ ਕਿ ਜੇ ਸਾਡੀ ਸਰਕਾਰ ਬਣਾ ਦਿਓ ਤਾਂ ਹਰ ਇੱਕ ਔਰਤ ਨੂੰ ਅਸੀਂ ਮਹੀਨੇ ਦਾ 3000 ਰੁਪਈਆ ਦੇਵਾਂਗੇ, ਹਰ ਇੱਕ ਬਜ਼ੁਰਗ ਨੂੰ ਅਸੀਂ ਮਹੀਨੇ ਦਾ 5000 ਰੁਪਈਆ ਦੇਵਾਂਗੇ। ਤਾਂ ਸਵਾਲ ਇੱਥੇ ਸਿੱਧਾ, ਜੇਕਰ ਬਿਹਾਰ ਦੇ ਵਿੱਚ ਆਮ ਆਦਮੀ ਪਾਰਟੀ ਇਹ ਦਾਅਵੇ ਕਰ ਰਹੀ ਹੈ ਤਾਂ ਪੰਜਾਬ 'ਚ ਤਾਂ ਇਹਨਾਂ ਦੀ ਸਰਕਾਰ ਆ, ਫਿਰ ਇੱਥੇ ਕਿਉਂ ਨਹੀਂ ਦੇ ਰਹੇ? ਇੱਥੇ ਔਰਤਾਂ ਨੂੰ 1000 ਰੁਪਈਆ ਕਿਹਾ ਸੀ ਸਰਕਾਰ ਬਣਾਉਣ ਲੱਗਿਆ, ਉਹ ਵੀ ਹੁਣ ਤੱਕ ਨਹੀਂ ਦਿੱਤਾ। ਕਿਉਂ ਨਹੀਂ ਦਿੱਤਾ? ਕੀ ਪੰਜਾਬ ਦੇ ਵਿੱਚ ਜਿਹੜੀਆਂ ਔਰਤਾਂ ਨੇ, ਬੀਬੀਆਂ ਨੇ, ਉਹਨਾਂ ਨੂੰ ਪੈਸੇ ਦੀ ਲੋੜ ਨਹੀਂ? ਕੀ ਪੰਜਾਬ ਦੇ ਵਿੱਚ ਜਿਹੜੇ ਸਾਡੇ ਬਜ਼ੁਰਗ ਨੇ ਉਹਨਾਂ ਨੂੰ 5000 ਰੁਪਈਆ ਮਹੀਨਾ ਕਿਤੇ ਫਿੱਟ ਨਹੀਂ ਪੈਂਦਾ? ਕਿਉਂ ਆਮ ਆਦਮੀ ਪਾਰਟੀ ਜਿੱਥੇ ਸਰਕਾਰ ਨਹੀਂ ਉੱਥੇ ਸਰਕਾਰ ਬਣਾਉਣ ਮਾਰੀ ਵੱਡੇ ਦਾਅਵੇ ਕਰ ਰਹੀ ਹੈ ਤੇ ਜਿੱਥੇ ਸਰਕਾਰ ਹੈ ਉੱਥੇ ਕਰ ਨਹੀਂ ਰਹੀ? ਇੱਥੇ ਪੰਜਾਬ 'ਚ ਤਾਂ 1000 ਨਹੀਂ ਔਰਤਾਂ ਨੂੰ ਦਿੱਤਾ ਗਿਆ ਜਿਹੜਾ ਦਾਅਵਾ ਕੀਤਾ ਸੀ, ਤੇ ਬਿਹਾਰ ਦੇ ਵਿੱਚ 3000 ਇੱਕ ਬੀਬੀ ਨੂੰ ਕਿਵੇਂ ਦੇ ਲੈਣਗੇ? ਇਹ ਵੱਡਾ ਸਵਾਲ। ਉਧਰ ਪ੍ਰਧਾਨ ਮੰਤਰੀ ਮੋਦੀ ਨੇ ਚਰਨਜੀਤ ਚੰਨੀ ਨੂੰ ਘੇਰਿਆ ਤੇ ਇੱਕ ਵੀਡੀਓ ਚੰਨੀ ਦੀ ਕੱਢ ਕੇ ਪ੍ਰਧਾਨ ਮੰਤਰੀ ਲੈ ਆਏ, ਜਿਹਦੇ ਵਿੱਚ ਚਰਨਜੀਤ ਚੰਨੀ ਨੇ ਕਾਫੀ ਟਾਈਮ ਪਹਿਲਾਂ ਬੋਲਿਆ ਸੀ ਪੰਜਾਬ ਦੇ ਵਿੱਚ, ਜਦੋਂ ਉਹਨਾਂ ਦੇ ਨਾਲ ਪ੍ਰਿਯੰਕਾ ਗਾਂਧੀ ਵੀ ਖੜੀ ਹੈ। ਉਹਨਾਂ ਨੇ ਕਿਹਾ ਸੀ ਕਿ ਬਾਹਰੋਂ ਆ ਕੇ ਸਾਡੇ ਤੇ ਰਾਜ ਕਰਨਾ ਚਾਹੁੰਦੇ ਨੇ ਤੇ ਯੂਪੀ ਬਿਹਾਰ ਵਾਲਿਆਂ ਨੂੰ ਅਸੀਂ ਇੱਥੇ ਨਹੀਂ ਵੜਨ ਦੇਣਾ ਰਾਜ ਕਰਨ।
ਤਾਂ ਯੂਪੀ ਦੀਆਂ ਚੋਣਾਂ ਦੇ ਵਿੱਚ ਪ੍ਰਧਾਨ ਮੰਤਰੀ ਮੋਦੀ ਸਾਹਿਬ ਸਿੱਧੇ ਰੂਪ 'ਚ ਜਿਹੜਾ ਚਰਨਜੀਤ ਚੰਨੀ ਹੈ, ਉਹਦੀ ਉਹ ਵੀਡੀਓ ਨੂੰ ਯੂਜ਼ ਕਰ ਰਹੇ ਨੇ ਔਰ ਉੱਥੇ ਉਹ ਕਹਿ ਰਹੇ ਨੇ ਕਿ ਵੇਖੋ, ਇਹ ਕਾਂਗਰਸ ਦਾ ਇੱਕ ਮੁੱਖ ਮੰਤਰੀ ਸੀ ਜਿਹੜਾ, ਉਹ ਤਾਂ ਤੁਹਾਨੂੰ ਨਫ਼ਰਤ ਕਰਦੇ ਆ, ਉਹ ਕਹਿੰਦੇ ਅਸੀਂ ਪੰਜਾਬ 'ਚ ਇਹਨਾਂ ਨੂੰ ਵੜਨ ਨਹੀਂ ਦੇਣਾ, ਤੇ ਪ੍ਰਧਾਨ ਮੰਤਰੀ ਕਹਿ ਰਿਹਾ ਇੱਥੇ ਕਾਂਗਰਸ ਤੁਹਾਨੂੰ ਆਪਣਾ ਕਹਿਣ ਦਾ ਜਿਹੜਾ ਦਾਅਵਾ ਕਰ ਰਹੀ ਹੈ, ਉਹ ਝੂਠਾ ਹੈ। ਤਾਂ ਪ੍ਰਧਾਨ ਮੰਤਰੀ ਮੋਦੀ ਦੀ ਉਸ ਵੀਡੀਓ ਦੇ ਜ਼ਿਕਰ ਤੋਂ ਬਾਅਦ ਸਿਆਸਤ ਭਖ ਗਈ ਹੈ ਤੇ ਇੱਥੇ ਇਹ ਵੀ ਸਵਾਲ ਉੱਠੇ ਨੇ, ਜਿਹੜਾ ਕੁਝ ਪ੍ਰਧਾਨ ਮੰਤਰੀ ਤੇ ਬੀਜੇਪੀ ਕਹਿ ਰਹੀ ਹੈ, ਕੀ ਉਹ ਠੀਕ ਹੈ? ਬੀਜੇਪੀ ਵੀ ਤਾਂ ਇਸ ਤਰ੍ਹਾਂ ਦੀ ਸਿਆਸਤ ਹੀ ਹੁਣ ਤੱਕ ਕਰਦੀ ਆਈ ਹੈ, ਲੋਕਾਂ ਨਾਲ ਝੂਠੇ ਵਾਅਦਿਆਂ ਦੀ ਸਿਆਸਤ ਔਰ ਮੌਕਾ ਪ੍ਰਸਤੀ ਵਾਲੇ ਬਿਆਨਾਂ ਦੀ ਸਿਆਸਤ। ਇਹ ਸਾਰੀਆਂ ਜਿੰਨੀਆਂ ਵੋਟ ਪਾਰਟੀਆਂ ਨੇ, ਇਹ ਲਗਭਗ ਸਾਰੀਆਂ ਕਰਦੀਆਂ ਇਦਾਂ ਹੀ ਨੇ, ਜਿੱਥੇ ਜਿਹੜਾ ਬਿਆਨ ਰਾਸ ਆਉਂਦਾ ਦੇ ਲੈਂਦੇ ਨੇ ਤੇ ਵੋਟਾਂ ਹੂੰਜ ਕੇ ਫਿਰ ਜਦੋਂ ਉਹ ਬਿਆਨ ਤੋਂ ਮੁੱਕਰ ਕੇ ਵੱਧ ਫਾਇਦਾ ਹੁੰਦਾ, ਉਦੋਂ ਫਿਰ ਬਦਲ ਜਾਂਦੇ ਨੇ। ਦੇਖੋ, ਜਾਤ, ਧਰਮ, ਭਾਸ਼ਾ ਤੇ ਪ੍ਰਾਂਤਵਾਦ, ਇਹਨਾਂ ਮੁੱਦਿਆਂ ਨੂੰ ਇਹਨਾਂ ਸਿਆਸੀ ਲੋਕਾਂ ਨੇ ਬਹੁਤ ਹਵਾ ਦਿੱਤੀ ਹੈ ਔਰ ਕਿਸੇ ਇੱਕ ਪਾਰਟੀ ਦੇ ਨਹੀਂ, ਸਾਰੀਆਂ ਪਾਰਟੀਆਂ ਦੇ ਬੰਦਿਆਂ ਨੇ ਇੰਜ ਕੀਤਾ। ਔਰ ਮੋਦੀ ਸਾਹਿਬ ਹੋਰਾਂ ਦੀ ਪਾਰਟੀ ਦੇ ਕਈ ਵੱਡੇ ਆਗੂਆਂ ਤੇ ਇਹ ਵੱਡੇ ਦੋਸ਼ ਲੱਗੇ ਵੀ ਉਹ ਜਿਹੜੇ ਧਾਰਮਿਕ ਘੱਟ ਗਿਣਤੀਆਂ ਵਾਲੇ ਲੋਕ ਨੇ, ਉਹਨਾਂ ਦੇ ਖਿਲਾਫ ਬਿਆਨ ਦਿੰਦੇ ਰਹੇ ਨੇ। ਇਵਨ ਕਿ ਰਾਜਸਥਾਨ ਦੇ ਇੱਕ ਆਗੂ ਨੇ ਜਿਹੜੇ ਮੁਸਲਮ ਭਾਈਚਾਰੇ ਦੀਆਂ ਮਸਜਿਦਾਂ ਤੇ ਗੁਰਦੁਆਰਿਆਂ ਦੇ ਪ੍ਰਤੀ ਇੱਕ ਅਜਿਹਾ ਬਿਆਨ 1 ਸਾਲ 1.5 ਸਾਲ ਪਹਿਲਾਂ ਦੇ ਦਿੱਤਾ ਸੀ, ਜਿਸ ਤੇ ਵੱਡਾ ਰੌਲਾ ਪਿਆ ਸੀ। ਉਸ ਤੋਂ ਬਾਅਦ ਬੀਜੇਪੀ ਦੇ ਇੱਕ ਮੰਤਰੀ, ਜਿਹੜਾ ਕਿ ਮੱਧ ਪ੍ਰਦੇਸ਼ ਦਾ ਮੰਤਰੀ ਹੈ, ਉਹਨੇ ਪਿਛਲੇ ਦਿਨੀ ਭਾਰਤ ਪਾਕਿਸਤਾਨ ਦੇ ਟਕਰਾਅ ਦੇ ਵੇਲੇ ਜਿਹੜੀ ਇੱਕ ਫੌਜੀ ਅਫਸਰ ਧੀ ਸੋਫੀਆ, ਜਿਹੜੀ ਕਰਨਲ ਸੋਫੀਆ, ਉਹਦਾ ਨਾਂ ਲੈ ਕੇ ਕਹਿ ਦਿੱਤਾ ਸੀ ਕਿ ਇਹ ਤਾਂ ਅੱਤਵਾਦੀਆਂ ਦੀ ਭੈਣ ਹੈ। ਉਸ ਤੋਂ ਬਾਅਦ ਕੇਸ ਤਾਂ ਚੱਲ ਰਿਹਾ, ਪਰ ਮੋਦੀ ਸਰਕਾਰ ਨੇ ਅਜੇ ਤੱਕ ਉਹਦੇ ਤੇ ਕੋਈ ਖਾਸ ਐਕਸ਼ਨ ਨਹੀਂ ਲਿਆ। ਸੋ ਉਹਨਾਂ ਦੇ ਵੀ ਬੰਦੇ ਮੌਕਿਆਂ ਦੇ ਆਧਾਰ ਤੇ ਲੋਕਾਂ ਨੂੰ ਧਰਮਾਂ, ਜਾਤਾਂ ਤੇ ਪ੍ਰਾਂਤਾਂ ਦੀ ਰਾਜਨੀਤੀ ਦੇ ਵਿੱਚ ਪਾੜ ਕੇ ਖਿੱਚਣ ਦੇ ਲਈ ਅਜਿਹੇ ਬਿਆਨ ਦਿੰਦੇ ਨੇ, ਇਹਨਾਂ ਦੇ ਵੀ ਦਿੰਦੇ ਨੇ। ਤੇ ਇਹ ਲਗਭਗ ਸਾਰੀਆਂ ਪਾਰਟੀਆਂ ਮੈਨੂੰ ਵਿਚਾਰਕ ਤੌਰ ਤੇ ਕੋਈ ਇੱਕ ਸਟੈਂਡ, ਇੱਕ ਸਿਧਾਂਤ ਤੇ ਕਦੇ ਵੀ ਨਜ਼ਰ ਨਹੀਂ ਆਈਆਂ। ਤੁਹਾਡਾ ਇਹਦੇ ਉੱਪਰ ਕੀ ਕਹਿਣਾ? ਤੁਸੀਂ ਵੀ ਆਪਣਾ ਕੀਮਤੀ ਵਿਚਾਰ, ਆਪਣਾ ਕਮੈਂਟ ਜ਼ਰੂਰ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ। ਬਹੁਤ ਮਿਹਰਬਾਨੀ, ਸ਼ੁਕਰੀਆ ਪਿਆਰਿਓ।